ਡੈਡੀ, ਮੰਮੀ ਨੇ ਕਿਵੇਂ ਤੈਨੂੰ ਬਾਹਰ ਕੱਢਤਾ?
ਹੂੰ। ਉਹ ਮੈਂ ਤੇਰੇ ਕਹਿਣ ਤੇ ਤੇਰੀ ਮੰਮੀ ਨੂੰ ਚੈਨ ਗਿਫਟ ਕੀਤੀ ਸੀ।
ਕਿਹੜੀ, ਚਾਂਦੀ ਵਾਲੀ?
ਨਹੀਂ, ਸਾਈਕਲ ਵਾਲੀ।
ਇੰਸਟਾਗ੍ਰਾਮ ਦੀ ਮਸ਼ਹੂਰ ਤਿੱਕੜੀ Daaku Family Daakufamily ਦੇ lovepreet Singh ਦਾ ਵਿਆਹ ਕੱਲ੍ਹ ਬੀਤੇ ਦਿਨ ਹੀ ਸਰਬਪ੍ਰੀਤ ਕੌਰ ਨਾਲ ਹੋ ਚੁੱਕਿਆ ਗਾ। lovepreet ਨੇ ਹਜੇ ਤੱਕ ਆਪਣੀ ਵਾਈਫ ਦਾ ਫੇਸ ਰਿਵੀਲ ਨਹੀਂ ਸੀ ਕੀਤਾ, ਪਰ ਉੱਥੇ ਹੀ ਕੁਝ ਆਨੰਦ ਕਾਰਜ ਦੀਆਂ ਤਸਵੀਰਾਂ ਤੇ ਗੁਰੂ ਘਰ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀ ਨੇ, ਜਿਸ ਦੇ ਵਿੱਚ ਤੁਸੀਂ ਸਰਬਪ੍ਰੀਤ ਨੂੰ ਦੇਖ ਸਕਦੇ ਹੋ। ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਤੁਹਾਨੂੰ ਜੋੜੀ ਕਿਵੇਂ ਦੀ ਲੱਗਦੀ ਪਈ ਹੈ, ਤੇ ਇਹਨਾਂ ਨੂੰ ਚਾਹਣ ਵਾਲੇ ਕਮੈਂਟ ਬਾਕਸ ਦੇ ਵਿੱਚ ਭਰ ਭਰ ਕੇ ਇਹਨਾਂ ਨੂੰ ਪਿਆਰ ਦਿੰਦੇ ਪਏ ਨੇ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ। ਨਾਲ ਦੀ ਨਾਲ ਤੁਸੀਂ ਵਿਆਹ ਦੀਆਂ ਵੀ ਕੁਝ ਕੁ ਵੀਡੀਓਜ਼ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋਗੇ। ਸੋ ਉੱਥੇ ਹੀ lovepreet ਆਪਣੇ ਮੰਮੀ ਡੈਡੀ ਦੇ ਨਾਲ ਰਲ ਕੇ ਫਨੀ ਵੀਡੀਓਜ਼ ਬਣਾਉਂਦਾ ਹੁੰਦਾ ਸੀ, ਪਰ ਬੀਤੇ ਦੋ ਕੁ ਸਾਲ ਪਹਿਲਾਂ lovepreet ਦਾ ਡੈਡੀ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀਗਾ। ਪਰ ਉੱਥੇ ਹੀ ਵਿਆਹ ਦੇ ਵਿੱਚ lovepreet ਆਪਣੇ ਫਾਦਰ ਸਾਹਿਬ ਨੂੰ ਬਹੁਤ ਮਿਸ ਕਰਦਾ ਪਿਆ ਸੀ, ਉਸ ਨੂੰ ਮੈਂਸ਼ਨ ਕਰਦਾ ਪਿਆ ਸੀ ਆਪਣੇ ਬਾਪੂ ਨੂੰ। ਹਮੇਸ਼ਾ ਹਮੇਸ਼ਾ ਖੁਸ਼ੀ ਦੇ ਮੌਕੇ ਆਪਾਂ ਨੂੰ ਆਪਣੇ ਦੀ ਯਾਦ ਜ਼ਰੂਰ ਆਉਂਦੀ ਜੋ ਆਪਾਂ ਤੋਂ ਹਮੇਸ਼ਾ ਲਈ ਦੂਰ ਹੋ ਜਾਂਦੇ ਨੇ। ਸੋ ਉੱਥੇ ਹੀ lovepreet ਆਪਣੇ ਫਾਦਰ ਸਾਹਿਬ ਨੂੰ ਜ਼ਰੂਰ ਯਾਦ ਕਰਦਾ ਪਿਆ ਗਾ। ਜੇਕਰ ਇਸ ਦਾ ਡੈਡੀ ਹੁਣ ਜਿਉਂਦਾ ਹੁੰਦਾ ਤਾਂ ਵਿਆਹ ਦੀਆਂ ਰੌਣਕਾਂ ਨੇ ਜਿਹੜੀਆਂ ਕਿ ਉਹ ਦੁੱਗਣੀਆਂ ਹੋ ਜਾਣੀਆਂ ਸੀ। ਬਾਕੀ ਕਮੈਂਟ ਬਾਕਸ ਦੇ ਵਿੱਚ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।